ਕਈ ਵਾਰੀ ਇਨਸਾਨ ਉਸ ਰਾਹ ਦੇ ਉੱਤੇ ਚੱਲਦਾ ਹੈ ਜਿਹੜਾ ਰਸਤਾ ਸਵਰਗ ਨੂੰ ਨਹੀਂ ਜਾਂਦਾ। ਔਰ ਮੈਂ ਹਮੇਸ਼ਾ ਇਸ ਗੱਲ ਨੂੰ ਜ਼ਾਹਿਰ ਕਰਦਾ, ਸਰੀਰ ਦੇ ਵਿਸ਼ਿਆਂ ਨੂੰ ਵੀ ਪੂਰਾ ਕਰਾਂ ਔਰ ਆਤਮਾ ਦੇ ਵਿਸ਼ਿਆਂ ਨੂੰ ਵੀ ਪੂਰਾ ਕਰਾਂ। ਤੇ ਕਲਾਮ 'ਚ ਕੀ ਲਿਖਿਆ ਹੈ? ਦੋ ਚਿੱਤਾ ਮਨ ਪਰਮੇਸ਼ਵਰ ਨੂੰ ਖੁਸ਼ ਨਹੀਂ ਕਰ ਸਕਦਾ। ਦੋ ਚਿੱਤਾ ਇਨਸਾਨ ਸਵਰਗ ਰਾਜ ਦਾ ਅਧਿਕਾਰੀ ਨਹੀਂ ਬਣ ਸਕਦਾ। ਪਰ ਇਨਸਾਨ ਦੋ ਚਿੱਤਾ ਜੀਵਨ ਗੁਜ਼ਾਰਨਾ ਚਾਹੁੰਦਾ ਹੈ ਔਰ ਇਹ ਚਾਹੁੰਦਾ ਹੈ, ਮੈਂ ਹਮੇਸ਼ਾ ਦੁਨਿਆਵੀ ਤੌਰ ਤੇ ਵੀ ਲੋਕਾਂ ਦੇ ਵਿੱਚ ਅਗਰ ਵਿਚਰ ਰਿਹਾ ਤੇ ਮੈਂ ਇਧਰੋਂ ਵੀ ਪਿੱਛੇ ਨਾ ਰਵਾਂ। ਜੇ ਮੈਂ ਬਾਹਰ ਚਰਚ 'ਚ ਚਲਾ ਜਾਣਾ ਤੇ ਚਰਚ 'ਚ ਵੀ ਮੈਂ ਅੱਗੇ ਰਵਾਂ। ਜੇ ਮੈਂ ਚਰਚ ਤੋਂ ਬਾਹਰ ਆ ਤੇ ਦ- ਲੋਕਾਂ ਦੇ ਵਿੱਚ, ਜਨਤਾ ਦੇ ਵਿੱਚ ਵੀ ਮੈਂ ਅੱਗੇ ਰਵਾਂ। ਪਰ ਬਾਈਬਲ ਦੇ ਵਿੱਚ ਕੀ ਲਿਖਿਆ ਹੈ ਕਿ ਜਦੋਂ ਅਸੀਂ ਖੁਦਾ ਦੇ ਹੁ- ਪਰਮੇਸ਼ਵਰ ਨੂੰ ਪਹਿਨ ਲਿਆ ਹੈ, ਖੁਦਾਵੰਦ ਨੂੰ ਮੁਕਤੀਦਾਤਾ ਗ੍ਰਹਿਣ ਕਰ ਲਿਆ ਹੈ, ਸਾਡਾ ਆਤਮਿਕ ਜੀਵਨ ਦੇ ਨਾਲ, ਅਗਰ ਅਸੀਂ ਆਤਮਿਕ ਜੀਵਨ ਦੇ ਨਾਲ ਜੁੜ ਚੁੱਕੇ ਹਾਂ ਤੇ ਦੁਨਿਆਵੀ ਜੀਵਨ ਦੇ ਨਾਲ ਸਾਡਾ ਕੋਈ ਮੇਲ ਨਹੀਂ। ਸਾਨੂੰ ਕਈ ਰਾਹ ਛੱਡਣੇ ਪੈਣਗੇ ਜੇ ਅਸੀਂ ਸਹੀ ਰਸਤੇ ਤੇ ਆਏ ਹਾਂ। ਬਾਈਬਲ ਦੇ ਵਿੱਚ ਲਿਖਿਆ, ਮੈਂ ਤੁਹਾਨੂੰ ਦੱਸਾਂਗਾ ਕਿ ਤੁਸੀਂ ਕਿਸ ਰਾਹ ਉੱਤੇ ਚੱਲਣਾ ਹੈ। ਜੇਕਰ ਅਸੀਂ ਉਹਦੀ ਮਰਜ਼ੀ, ਉਹਦੀ ਇੱਛਾ ਦੇ ਨਾਲ ਚੱਲਦੇ ਹਾਂ ਤਾਂ ਰੱਬ ਸਾਡੇ ਜੀਵਨ ਦੇ ਵਿੱਚ ਕੰਮ ਕਰਦਾ ਹੈ। ਪਰਮੇਸ਼ਵਰ ਸਾਡੇ ਜੀਵਨ ਦੇ ਵਿੱਚ ਅਦਭੁਤ ਕੰਮ ਕਰਦਾ ਹੈ।